ਵੀ ਉਹ ਸਵਾਲ ਪੁੱਛਣਾ ਚਾਹੁੰਦੇ ਆ, ਪੁੱਛ ਸਕਦੇ ਆ। ਸੋ ਇੱਕ ਸਵਾਲ ਹੋਣਾ ਤੇ ਇੱਕ ਉਹਦਾ ਫਿਰ ਕਾਊਂਟਰ ਦੇ ਵਿੱਚ ਸਵਾਲ ਆ, ਤੇ ਤਾਂ ਕਿ ਸਾਰਿਆਂ ਦੀ ਵਾਰੀ ਆ ਸਕੇ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹਨੇ ਸਵਾਲ ਪੁੱਛਣਾ, ਉਹ ਜ਼ਰੂਰ ਹੱਥ ਖੜ੍ਹਾ ਕਰੇ ਤਾਂ ਕਿ ਆਪਾਂ ਕਰ ਸਕੀਏ ਗੱਲਬਾਤ ਅੱਗੇ।
ਮੈਂ ਪੁੱਛਣਾ ਸੀ ਵੀ ਜੱਗੀ ਜੋਹਲ ਦੇ ਖਿਲਾਫ ਕਿਹੜਾ ਕਿਹੜਾ ਕੇਸ ਆ ਕੋਈ ਕਿਸ?
ਹਾਂਜੀ, ਜੱਗੀ ਜੋਹਲ ਜਿਹੜਾ
ਕਿਸ ਕੇਸ ਅਧੀਨ ਉਹਨਾਂ ਨੂੰ ਕੀ- ਰੱਖ ਹਾਲੇ ਤੱਕ ਰੱਖਿਆ ਹੋਇਆ?
ਸਕਾਟਿਸ਼ ਸਿਟੀਜ਼ਨ ਹੈਗਾ ਉਹ। ਦੋ ਹਜ਼ਾਰ ਸਤਾਰਾਂ ਦੇ ਵਿੱਚ, ਚਾਰ ਨਵੰਬਰ ਦੋ ਹਜ਼ਾਰ ਸਤਾਰਾਂ ਨੂੰ ਉਹਨੂੰ ਬਾਘਾ ਪੁਰਾਣਾ ਦੇ ਇੱਕ ਕੇਸ ਆਰਮਜ਼ ਐਕਟ ਦੇ ਵਿੱਚ ਅਰੈਸਟ ਕੀਤਾ ਸੀ। ਟੋਟਲ ਉਹਦੇ ਉੱਤੇ ਗਿਆਰਾਂ ਕੇਸ ਜਿਹੜੇ ਪਾਏ ਗਏ ਸੀ। ਗਿਆਰਾਂ ਕੇਸਾਂ ਦੇ ਵਿੱਚੋਂ ਉਹਦਾ ਅਰੈਸਟ ਦਾ ਕੇਸ ਸੀ ਬਾਘਾ ਪੁਰਾਣੇ ਥਾਣੇ ਦਾ, ਯੂਏਪੀਏ ਤੇ ਆਰਮਜ਼ ਐਕਟ ਦੀ। ਉਹਦੇ ਕੋਲੋਂ ਕਿਸੇ ਵੀ ਕੇਸ ਦੇ ਵਿੱਚ ਉਹਦੀ ਅਰੈਸਟ ਦੇ ਟਾਈਮ ਜਾਂ ਉਸ ਤੋਂ ਬਾਅਦ ਕਿਸੇ ਵੀ ਕਿਸਮ ਦੀ ਕੋਈ ਰਿਕਵਰੀ, ਕੋਈ ਵੈਪਨ, ਕੋਈ ਆਰਮਜ਼ ਐਕਟ, ਕੋਈ ਆਰਮਜ਼, ਕੋਈ ਐਮੂਨੀਸ਼ਨ ਜਾਂ ਉਹਨੇ ਕੋਈ ਟ੍ਰਾਂਜੈਕਸ਼ਨ ਜਿਹੜੀ ਹੈਗੀ ਆ, ਕੋਈ ਬੈਂਕ ਟ੍ਰਾਂਜੈਕਸ਼ਨ ਜਾਂ ਕੋਈ ਵੈਸਟਰਨ ਯੂਨੀਅਨ ਦੀ ਕੋਈ ਵੀ ਡਾਕੂਮੈਂਟ, ਕੋਈ ਉਹਦੇ ਮੋਬਾਈਲ ਦੇ ਵਿੱਚੋਂ ਵੀ ਕੁਝ ਨਹੀਂ ਉਹਦਾ ਆਇਆ, ਕੋਈ ਮੋਬਾਈਲ ਵੀ ਉਹਦਾ ਜਿਹੜਾ ਰਿਕਵਰ ਕੀਤਾ, ਸੋਸ਼ਲ ਮੀਡੀਆ ਜੋ ਵੀ ਸਾਰਾ ਕੁਝ। ਸੋ ਉਹਦੇ ਉਸ ਕੇਸ ਦੇ ਵਿੱਚ ਲਗਭਗ ਟ੍ਰਾਇਲ ਕੰਪਲੀਟ ਹੋ ਗਿਆ, ਜਿਹੜਾ ਮੋਗੇ ਚੱਲਦਾ ਯੂਏਪੀਏ ਸਪੈਸ਼ਲ ਕੋਰਟ 'ਚ। ਉਹ ਚ ਆਈਓ ਦੀ ਜਿਹੜੀ ਐਵੀਡੈਂਸ ਆ, ਉਹ ਰਹਿ ਗਈ ਆ ਤੇ ਮੈਨੂੰ ਲੱਗਦਾ ਇੱਕ ਦੋ ਮਹੀਨਿਆਂ ਚ ਉਹ 'ਚ ਫੈਸਲਾ ਜੱਗੀ ਜੋਹਲ, ਹੋਰ ਵੀ ਉਹਦੇ ਚ ਬੰਦੇ ਹੈਗੇ ਜੱਗੀ ਜੋਹਲ ਦੇ ਸੰਬੰਧ ਚ। ਉਹਦੇ ਚ ਦੋ ਗਵਾਹ ਉਹਦੇ ਖਿਲਾਫ ਰੱਖੇ ਗਏ ਸੀ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਦੇ। ਉਹ ਗਵਾਹਾਂ ਨੂੰ ਪਿਛਲੇ ਲਗਭਗ ਡੇਢ ਸਾਲ ਤੋਂ ਸੰਮਨ ਜਾ ਰਹੇ। ਜਿਹੜੀ ਰਿਪੋਰਟ ਆ ਰਹੀ ਆ, ਉਹ ਆ ਵੀ ਇਹ ਇਸ ਐਡਰੈਸ ਦੇ ਉੱਤੇ ਨਾਂ ਦੇ ਬੰਦੇ ਕੋਈ ਨਹੀਂ ਰਹਿੰਦੇ, ਜਿਸ ਤੋਂ ਪਤਾ ਲੱਗਦਾ ਵੀ ਉਹਦੇ ਖਿਲਾਫ ਫੇਕ ਫਿਕਟੀਸ਼ੀਅਸ ਨੇਮ ਦੇ ਉੱਤੇ ਗਵਾਹ ਜਿਹੜੇ ਰੱਖੇ ਗਏ ਸੀ, ਅੰਮ੍ਰਿਤਸਰ ਦੇ ਕੋਈ ਸੀਗੇ ਗਵਾਹ। ਸੋ ਉਹ ਕੇਸ ਹੋ ਜਾਣਾ। ਉਸ ਤੋਂ ਇਲਾਵਾ ਐਨਆਈਏ ਦੇ ਉਹ ਚੋਂ ਬੇਲ ਹੋ ਗਈ ਹੋਈ ਉਹਦੀ ਪੰਜਾਬ ਹਰਿਆਣਾ ਹਾਈ ਕੋਰਟ ਚੋਂ ਦੋ ਹਜ਼ਾਰ ਵੀਹ ਦੀ। ਅੱਠ ਕੇਸ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਅਹ, ਜਿਹੜੇ ਉਹਦੇ ਤੇ ਪਾਏ ਸੀ, ਉਹਨੂੰ ਨੋਮੀਨੇਟ ਕੀਤਾ ਸੀ ਉਹਨਾਂ ਅੱਠਾਂ ਕੇਸਾਂ 'ਚ, ਜਿਹਦੇ ਵਿੱਚ ਛੇ ਕੇਸ ਜਿਹੜੇ ਮਰਡਰ ਦੇ ਕੇਸ ਆ, ਦੋ ਅਟੈਂਪਟ ਟੂ ਮਰਡਰ ਦੇ ਕੇਸ ਆ। ਤੇ ਉਹ ਕੇਸ ਜਿਹੜੇ ਪਹਿਲਾਂ ਪੰਜਾਬ ਦੇ ਵਿੱਚ ਸੀ, ਜਿੱਦਾਂ ਲੁਧਿਆਣਾ, ਜਲੰਧਰ ਦੇ ਵਿੱਚ ਸੀ, ਬਾਅਦ ਦੇ ਵਿੱਚ ਐਨਆਈਏ ਕੋ ਗਏ। ਐਨਆਈਏ ਸਪੈਸ਼ਲ ਕੋਰਟ ਪੰਜਾਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਉਹ ਕੇਸ ਚੱਲਦੇ ਸੀ। ਬਾਅਦ ਚ ਐਨਆਈਏ ਨੇ ਬੇਸਲੈਸ ਗਰਾਊਂਡਸ ਦੇ ਵਿੱਚ, ਮੈਂ ਇੱਥੇ ਕਹਿਣ ਤੋਂ ਉਜਰ ਨਹੀਂ ਹੋਵਾਂਗਾ, ਸੁਪਰੀਮ ਕੋਰਟ ਦੇ ਜਸਟਿਸ ਅਰੁਣ ਮਿਸ਼ਰਾ ਨੇ ਧੱਕੇ ਦੇ ਨਾਲ ਉਹ ਕੇਸ ਜਿਹੜੇ ਆ ਬਿਨਾਂ ਗਰਾਊਂਡ, ਜਿਹੜੀ ਬੇਸਲੈਸ ਗਰਾਊਂਡ ਸੀਗੀ, ਉਹਦੇ ਉੱਤੇ ਉਹਨੇ ਉਹ ਕੇਸ ਜਿਹੜੇ ਸੀ ਦਿੱਲੀ ਟ੍ਰਾਂਸਫਰ ਕਰਤੇ ਆ। ਹੁਣ ਉਹ ਕੇਸ ਪਟਿਆਲਾ ਹਾਊਸ, ਨਵੀਂ ਦਿੱਲੀ ਐਨਆਈਏ ਸਪੈਸ਼ਲ ਕੋਰਟ 'ਚ ਚੱਲ ਰਹੇ ਆ। ਅੱਠ ਕੇਸ ਆ ਐਨਆਈਏ ਦੇ, ਉਹਨਾਂ ਚੋਂ ਇੱਕ ਕੇਸ ਦੀ ਜ਼ਮਾਨਤ ਅਹ, ਜਿਹੜੀ ਸਾਨੂੰ ਜਦੋਂ ਪੰਜਾਬ ਦੇ ਵਿੱਚ ਪੈਂਡਿੰਗ ਸੀ, ਪੰਜਾਬ ਹਰਿਆਣਾ ਹਾਈ ਕੋਰਟ ਚੋਂ ਬੇਲ ਮਿਲ ਗਈ ਸੀ। ਉਹਨੂੰ ਐਨਆਈਏ ਨੇ ਸੁਪਰੀਮ ਕੋਰਟ ਆਫ ਇੰਡੀਆ 'ਚ ਚੈਲੰਜ ਕਰਤਾ ਸੀ, ਉਹ ਸਟੇ ਹੋ ਗਈ ਸੀ ਉਹਦੀ ਬੇਲ। ਬਾਅਦ ਦੇ ਵਿੱਚ ਅਹ, ਡੇਢ ਸਾਲ ਬਾਅਦ ਉਹਦੀ, ਲਗਭਗ ਹੁਣ ਤੋਂ ਅਹ, ਕਰੀਬ ਦੋ ਸਾਲ ਪਹਿਲਾਂ ਉਹਦੀ ਉਹ ਐਨਆਈਏ ਦੀ ਜਿਹੜੀ ਪਟੀਸ਼ਨ ਸੀ ਬੇਲ ਕੈਂਸਲੇਸ਼ਨ ਦੀ, ਉਹਨਾਂ ਦੀ ਡਿਸਮਿਸ ਹੋ ਗਈ ਸੀ। ਜਗਤਾਰ ਸਿੰਘ ਜੌਹਲ ਦੀ ਬੇਲ ਉਹ ਖੜੀ ਆ ਫਿਰ ਉਸ ਇੱਕ ਐਨਆਈਏ ਦੇ ਕੇਸ 'ਚ। ਸੱਤ ਕੇਸਾਂ ਦੇ ਵਿੱਚ ਉਹਦੀ ਬੇਲ ਜਿਹੜੀ ਆ ਉਹ ਪੈਂਡਿੰਗ ਆ ਦਿੱਲੀ ਹਾਈ ਕੋਰਟ ਦੇ ਵਿੱਚ, ਤੇ ਆ ਛੁੱਟੀਆਂ ਚੱਲ ਰਹੀਆਂ, ਛੁੱਟੀਆਂ ਤੋਂ ਬਾਅਦ ਉਹ ਟੇਕ ਅਪ ਹੋ ਜਾਣਗੀਆਂ ਸੱਤ ਦੀਆਂ ਸੱਤ ਬੇਲਾਂ। ਸੋ ਇੱਕ ਕੇਸ ਫਰੀਦਕੋਟ ਦਾ ਪਾਇਆ ਸੀ, ਬਾਜਾ ਖਾਨੇ ਥਾਣੇ ਦਾ, ਉਹ ਕੇਸ 'ਚ ਚਾਰਜ ਹੀ ਨਹੀਂ ਲੱਗਾ, ਉਹ ਕੇਸ ਡਿਸਚਾਰਜ ਹੋ ਗਿਆ। ਇੱਕ ਦਿੱਲੀ ਸਪੈਸ਼ਲ ਸੈੱਲ ਨੇ ਕੇਸ ਪਾਇਆ ਸੀ ਦੋ ਹਜ਼ਾਰ ਵੀਹ ਚ ਜਨਵਰੀ ਚ, ਉਹ ਕੇਸ ਵੀ ਡਿਸਚਾਰਜ ਹੋ ਗਿਆ। ਸੋ ਇਹ ਸਟੇਟਸ ਜਿਹੜਾ ਹੈਗਾ, ਕਰੀਬ ਉਹਦੀ ਸੱਤ ਸਾਲ ਕਸਟਡੀ ਚਾਰ ਨਵੰਬਰ ਦੋ ਹਜ਼ਾਰ ਸਤਾਰਾਂ ਨੂੰ ਹੋਣੀ ਆ। ਉਹਦੇ ਖਿਲਾਫ ਸਿਰਫ ਦੋ ਗਵਾਹ ਪੰਜਾਬ ਪੁਲਿਸ ਨੇ ਪਾਏ ਸੀ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਕਿੱਧਰ ਗਏ, ਉਹ ਬੰਦੇ ਹੈ ਵੀ ਆ ਕਿ ਨਹੀਂ ਹੈ। ਦੋ ਐਨ ਆਈ ਏ ਨੇ ਪਾਏ ਹੋਏ ਆ, ਜਿਹੜੇ ਕਿ ਅੱਠਾਂ ਕੇਸਾਂ ਦੇ ਵਿੱਚ ਉਹਨੂੰ ਨੋਮੀਨੇਟ ਕਰਦੇ ਆ। ਉਹਦੇ ਵਿੱਚ ਪ੍ਰੋਵੀਜ਼ਨ ਹੁੰਦੀ ਆ ਐਨ ਆਈ ਏ ਦੀ, ਉਹ ਪ੍ਰੋਟੈਕਟਡ ਵਿਟਨੈਸ ਡਿਕਲੇਅਰ ਕਰਦੇ ਆ ਸਾਨੂੰ, ਨੇਮ ਤੇ ਆਇਡੈਂਟੀਟੀ ਕੰਸੀਲ ਕਰਕੇ ਉਹਨਾਂ ਦੀ ਐਵੀਡੈਂਸ ਦੇ ਵਿੱਚੋਂ ਵੀ ਮਟੀਰੀਅਲ ਜਿਹੜਾ ਫੈਕਟਸ ਹੁੰਦੇ ਆ, ਉਹਨੂੰ ਲੁਕੋ ਕੇ, ਉਹਨੂੰ ਡਿਸਕਾਰਡ ਕਰਕੇ ਸਾਨੂੰ ਦਿੱਤਾ। ਜੇ ਉਹਨੂੰ ਪੜ੍ਹੀਏ ਤੇ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਦੇ ਗਵਾਹ ਹੈਗੇ ਆ। ਹੁਣ ਉਹ ਪੰਜਾਬ ਦੇ ਆ, ਬਾਹਰ ਦੇ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਉਹ ਆਉਂਦੇ ਆ, ਨਹੀਂ ਆਉਂਦੇ, ਉਹ ਵੀ ਉਹੀ ਬੰਦੇ ਆ ਜਿਹੜੇ ਪੰਜਾਬ ਪੁਲਿਸ ਨੇ ਪਾਏ ਸੀ ਜਾਂ ਉਹ ਡਿਫਰੈਂਟ ਆ। ਉਹ ਜਦੋਂ ਟ੍ਰਾਇਲ ਦੇ ਵਿੱਚ ਆਉਣਗੇ ਬੰਦੇ ਜਾਂ ਨਾ ਆਉਣਗੇ, ਫਿਰ ਪਤਾ ਚੱਲੂਗਾ। ਉਹਨਾਂ ਐਨਆਈਏ ਦੇ ਕੇਸਿਸ ਦੇ ਵਿੱਚ ਹਰੇਕ ਕੇਸ ਦੇ ਵਿੱਚ ਲਗਭਗ ਦੋ ਸਵਾ ਦੋ ਸੌ, ਇੱਕ ਕੇਸ 'ਚ ਦੋ ਸੌ ਪੈਂਤੀ ਗਵਾਹਾਂ ਦੀ ਲਿਸਟ ਹੈਗੀ ਹੈ। ਟੋਟਲ ਪੰਦਰਾਂ ਸੋਲਾਂ ਸੌ ਗਵਾਹ ਹੈਗੇ। ਅੱਜ ਤੱਕ ਤੁਸੀਂ ਕਹਿ ਸਕਦੇ ਹੋ ਵੀ ਸੌ ਤੋਂ ਥੱਲੇ ਥੱਲੇ ਗਵਾਹ ਸੋਲਾਂ ਸੌ ਗਵਾਹਾਂ ਦੇ ਵਿੱਚੋਂ ਭੁਗਤਿਆ ਹੈਗਾ। ਸਾਨੂੰ ਉਮੀਦ ਆ ਵੀ ਜੇ ਕੋਈ ਪੋਲੀਟੀਕਲ ਉਹਦੇ ਤੇ ਨਾ ਹੋਵੇ ਤੇ ਜਗਤਾਰ ਸਿੰਘ ਜੱਗੀ ਜੋਹਲ ਨੂੰ ਇਸੇ ਆਉਂਦੇ ਇੱਕ ਦੋ ਮਹੀਨਿਆਂ ਦੇ ਉੱਤੇ ਬੇਲ ਮਿਲਣੀ ਚਾਹੀਦੀ।
ਇੱਕ ਇਹਦੇ ਸੰਬੰਧ ਵਿੱਚ ਜੇ ਹੋਰ ਬੇਨਤੀ ਕਰ ਦਵਾਂ, ਜਿਹੜੇ ਭਾਈ ਜਗਤਾਰ ਸਿੰਘ ਜੱਗੀ ਜੋਹਲ ਦਾ ਕੇਸ ਹੈਗਾ, ਜਿਹੜੀ human U N Human Rights Council ਹੈਗੀ ਆ, ਉਹਦੇ ਵਿੱਚ ਵੱਖ-ਵੱਖ ਮਹਿਕਮੇ ਹੈਗੇ ਆ, ਕੁਝ ਕਮੇਟੀਆਂ ਹੈਗੀਆਂ, ਕੁਝ ਸਪੈਸ਼ਲ ਰੈਪੋਰਟਰਸ ਹੈਗੇ ਤੇ ਇੱਕ ਵਰਕਿੰਗ ਗਰੁੱਪ ਵੀ ਹੈਗੇ ਆ। ਪਿਛਲੇ ਸਾਲ U N Human Rights Council ਦਾ ਜਿਹੜਾ Working Group on Arbitrary Detention, ਉਹਨਾਂ ਨੇ ਭਾਈ ਜਗਤਾਰ ਸਿੰਘ ਦੇ ਕੇਸ ਦੀ ਪੂਰੀ ਜਿੱਦਾਂ ਪੜਤਾਲ ਕਰਕੇ ਉਹਨਾਂ ਨੇ ਰਿਪੋਰਟ ਵੀ ਕੱਢੀ ਆ। ਉਹਦੇ ਵਿੱਚ ਉਹਨਾਂ ਨੇ ਸਪਸ਼ਟ ਤੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਿਹਾ ਵੀ ਭਾਈ ਜਗਤਾਰ ਸਿੰਘ ਨੂੰ ਆਰਬਿਟਰੀ ਆਰਬਿਟਰੀਲੀ ਡਿਟੇਨ ਕੀਤਾ ਗਿਆ, ਜਿਹਦਾ ਮਤਲਬ ਵੀ ਉਹਨਾਂ ਦਾ ਕੋਈ ਐਕਸਪਲੇਨੇਸ਼ਨ, ਕੋਈ ਜਸਟੀਫਿਕੇਸ਼ਨ ਹੈ ਨਹੀਂ। ਉਹਨੂੰ ਇਸ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਹਿਰਾਸਤ ਵਿੱਚ ਰੱਖਿਆ ਗਿਆ ਕਿਉਂਕਿ ਉਹ ਇੱਕ ਸਿੱਖ ਆ ਤੇ ਉਹ ਉੱਨੀ ਸੌ ਚੁਰਾਸੀ ਦੀਆਂ ਗੱਲਾਂ ਜਿਹੜੀ ਉਹ ਪ੍ਰਚਾਰ ਕਰਦਾ ਸੀਗਾ, ਜਿਹੜੀ ਯਾਦਾਂ ਉਹ ਸਾਂਭ ਕੇ ਨੌਜਵਾਨਾਂ ਅਗਲੀ ਪੀੜ੍ਹੀ ਦੇ ਵਿੱਚ ਉਹ ਪ੍ਰਚਾਰ ਕਰਦਾ ਸੀ।
ਥੋੜਾ ਜਿਹਾ ਮੈਨੂੰ ਕਨਫਿਊਜ਼ਨ, ਥੋੜੀ ਕਨਫਿਊਜ਼ਨ ਹੈ। ਤੁਸੀਂ ਕਿਹਾ ਪੰਦਰਾਂ ਸੋਲਾਂ ਸੌ ਗਵਾਹ ਉਹਦੇ against ਉਹਨਾਂ ਨੇ ਗਿਰ- ਕੀਤਾ,
ਹਾਂਜੀ, ਨਹੀਂ ਦੇਖੋ, ਕੇਸ ਜੱਗੀ ਜੋਹਲ ਦੇ ਖਿਲਾਫ ਨਹੀਂ ਹੋਣੇ ਸਾਰੇ, ਕਿਉਂਕਿ ਉਹਦੇ ਵਿੱਚ ਕਿਸੇ ਕੇਸ ਦੇ ਵਿੱਚ ਛੇ ਅਕਿਊਜ਼ ਆ, ਕਿਸੇ 'ਚ ਅੱਠ ਆ, ਕਿਸੇ ਦੇ ਵਿੱਚ ਗਿਆਰਾਂ ਆ, ਕਿਸੇ 'ਚ ਚੌਦਾਂ ਆ।
ਬਾਕੀ ਸੌ ਭੁਗਤਿਆ, ਮਤਲਬ ਕਿ ਗਵਾਹ।
ਸੋ ਕੇਸ ਟ੍ਰਾਇਲ ਇਕੱਠਾ ਹੀ ਚੱਲਣਾ ਹੁੰਦਾ। ਕੇਸ ਦੇ ਗਵਾਹ ਟੋਟਲ ਅੱਠਾਂ ਕੇਸਾਂ ਦੇ ਤੁਸੀਂ ਪੰਦਰਾਂ ਸੋਲਾਂ ਸੌ ਕਹਿ ਸਕਦੇ ਹੋ। ਜਗਤਾਰ ਸਿੰਘ ਜੱਗੀ ਜੋਹਲ ਦੇ ਖਿਲਾਫ ਉਹ ਇਨਵੈਸਟੀਗੇਸ਼ਨ ਅਫਸਰ ਅਲੱਗ-ਅਲੱਗ ਜਿਹੜੇ ਆ, ਪ੍ਰਾਈਵੇਟ ਵਿਟਨੈਸ ਜਿਹੜੇ ਹੈਗੇ ਆ, ਜਾਂ ਉਹ ਦੋ ਹੀ ਆ, ਉਹ ਦੋ ਹੀ ਸਾਰਿਆਂ ਦੇ ਵਿੱਚ ਕਾਪੀ ਪੇਸਟ ਕੀਤੇ ਹੋਏ ਆ ਉਹਨਾਂ ਦਾ। ਉਹਦੇ ਚ ਵੀ ਜਾਂ ਆਰਸੀ ਹੁੰਦੇ ਆ, ਨਹੀਂ ਆਰਸੀ ਅਠਾਰਾਂ, ਆਰਸੀ ਬਾਈ, ਤੇਈ, ਚੌਵੀ, ਉਹਨੂੰ ਅੱਠਾਂ ਕੇਸਾਂ ਦੇ ਵਿੱਚ ਹੀ ਜੱਗੀ ਜੋਹਲ ਨੂੰ ਤੇ ਬਾਕੀਆਂ ਨੂੰ ਨੋਮੀਨੇਟ ਕੀਤਾ ਹੋਇਆ। ਸੋ ਕੇਸ ਇਕੱਠਾ ਹੀ ਹੁੰਦਾ, ਇਹ ਨਹੀਂ ਵੀ ਜੱਗੀ ਜੋਹਲ ਦੇ ਪਹਿਲਾਂ ਗਵਾਹ ਹੋਣੇ, ਬਾਕੀਆਂ ਦੇ ਬਾਅਦ 'ਚ ਹੋਣੇ ਆ। ਸੋ ਟ੍ਰਾਇਲ ਇਕੱਠਾ ਹੀ ਚੱਲਣਾ ਤੇ ਟੋਟਲ ਗਵਾਹ ਇੰਨੇ ਲਿਸਟ ਹੋ ਜਾਂਦੇ।
ਹਾਂਜੀ, ਗੁਰਬਾਜ ਸਿੰਘ ਜੀ।
ਸਭ ਤੋਂ ਪਹਿਲਾਂ ਤੁਹਾਡਾ ਕੈਨੇਡਾ ਦੀ ਧਰਤੀ ਤੇ ਸਵਾਗਤ ਜੀ।